ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਵਿੱਚ, ਜਿਹਦੇ ਵਿੱਚ ਅਸੀਂ ਤੁਹਾਨੂੰ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਉਪਲਬਧ ਕਰਵਾਉਂਦੇ ਰਹਿੰਦੇ ਹਾਂ। ਅੱਜ ਅਸੀਂ ਇੱਕ ਹੋਰ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿਹੜੀ ਕਿ ਨੌਜਵਾਨ ਵੀਰਾਂ ਲਈ ਦੇਖਣੀ ਬਹੁਤ ਹੀ ਖਾਸ ਹੈ। ਦੋਸਤੋ, ਇਸ ਤੋਂ ਪਹਿਲਾਂ ਕਿ ਅਸੀਂ ਆਪਣੀ ਵੀਡੀਓ ਸ਼ੁਰੂ ਕਰੀਏ, ਅਸੀਂ ਆਪ ਜੀ ਨੂੰ ਇੱਕ ਬੇਨਤੀ ਜਿਹੜੀ ਹੈ ਉਹ ਜ਼ਰੂਰ ਕਰਾਂਗੇ ਕਿ ਜਿਹੜੇ ਦੋਸਤ ਅੱਜ ਸਾਡੇ YouTube channel 'ਤੇ ਨਵੇਂ ਆਏ ਨੇ, ਉਹ Star Digital Punjab ਦੇ ਸਾਹਮਣੇ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਜੋ ਕਿ ਬਾਅਦ ਵਿੱਚ ਇਸ ਤਰ੍ਹਾਂ ਦਾ ਨਜ਼ਰ ਆਏਗਾ, ਤੇ ਨਾਲ ਹੀ ਘੰਟੀ ਵੀ ਦਬਾ ਲੈਣ ਤਾਂ ਜੋ ਹਰ ਇੱਕ ਵੀਡੀਓ ਉਹਨਾਂ ਤੱਕ ਸਾਡੀ ਪਹਿਲਾਂ ਪਹੁੰਚ ਸਕੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲ ਮੁੱਦੇ ਦੀ ਕਰਦੇ ਹਾਂ। ਇੱਕ ਸਰਕਾਰੀ ਨਵੀਂ ਪੋਸਟ ਆਈ ਹੈ, ਜਿਹਦੀ ਕਿ ਇੰਡੀਆ ਪੋਸਟ ਆਫਿਸ ਵੱਲੋਂ ਸ਼ੁਰੂ ਕੀਤੀ ਗਈ ਹੈ। ਇਹਦੀ ਜਾਣਕਾਰੀ ਅਸੀਂ ਪੂਰੀ ਲੈਂਦੇ ਹਾਂ, ਕੀ ਇਹਦੇ ਵਿੱਚ ਖਾਸ ਹੈ, ਕਿਵੇਂ ਇਹਦਾ ਫਾਰਮ ਭਰਨਾ ਹੈ, ਕਿਹੜੀ ਇਹਦੀ ਡੇਟ ਹੈ, ਕਿੰਨੀ ਫੀਸ ਹੈ ਅਤੇ ਕੀ ਕੁਆਲੀਫਿਕੇਸ਼ਨ ਹੋਏਗੀ, ਇਹਦੇ ਬਾਰੇ ਅਸੀਂ ਵਿਸਥਾਰ ਨਾਲ ਗੱਲ ਕਰਦੇ ਹਾਂ। ਜਿਵੇਂ ਕਿ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, India Postal Circle G D S Recruitment ਦੋ ਹਜ਼ਾਰ ਵੀਹ, ਭਾਵ ਕਿ ਦੋ ਹਜ਼ਾਰ ਵੀਹ। ਇਹਦੇ ਫਾਰਮ ਭਰਨ ਦੀ ਸਟਾਰਟਿੰਗ ਡੇਟ ਸੱਤ ਅਕਤੂਬਰ ਤੋਂ ਸ਼ੁਰੂ ਹੋ ਚੁੱਕੀ ਹੈ। ਲਾਸਟ ਡੇਟ ਜਿਹੜੀ ਹੈ ਇਹਦੀ ਛੇ ਨਵੰਬਰ ਦੋ ਹਜ਼ਾਰ ਵੀਹ ਤੱਕ ਹੈ ਅਤੇ ਜਿਹੜੀ ਫੀਸ ਡਿਪੋਜ਼ਿਟ ਕਰਨ ਦੀ ਤਰੀਕ ਹੈ, ਉਹ ਵੀ ਛੇ ਨਵੰਬਰ ਤੱਕ ਹੈ। Job location all over India, ਕਿਤੇ ਵੀ ਤੁਹਾਨੂੰ ਜੋਬ ਜਿਹੜੀ ਹੈ ਉਹ ਮਿਲ ਸਕਦੀ ਹੈ ਇੰਡੀਆ ਦੇ ਵਿੱਚ। ਹੁਣ ਗੱਲ ਕਰਦੇ ਹਾਂ ਫੀਸ ਦੀ। ਫੀਸ ਜਨਰਲ ਅਤੇ ਓ ਬੀ ਸੀ ਵਾਸਤੇ ਜਿਹੜੀ ਹੈ ਸੌ ਰੁਪਏ ਹੈ। ਐਸ ਸੀ, ਐਸ ਟੀ ਜਾਂ ਫੀਮੇਲ ਲਈ ਐਕਸੈਂਪਟ ਹੈ। ਅਤੇ ਜਿਹੜੇ ਵੀਰਾਂ ਅਤੇ ਭੈਣਾਂ ਨੇ ਇਹਨੂੰ ਅਪਲਾਈ ਕਰਨਾ ਹੈ, ਉਹਨਾਂ ਦੀ ਉਮਰ ਹੱਦ ਹੈ ਜਿਹੜੀ ਅਠਾਰਾਂ ਤੋਂ ਚਾਲੀ ਸਾਲ ਤੱਕ ਹੋਣੀ ਚਾਹੀਦੀ ਹੈ ਅਤੇ ਉਮਰ ਹੱਦ ਦੇ ਵਿੱਚ ਛੋਟ ਜਿਹੜੀ ਹੈ ਰੂਲਾਂ ਦੇ ਅਨੁਸਾਰ ਦਿੱਤੀ ਜਾਵੇਗੀ। ਪੋਸਟ ਨੇਮ ਹੈ ਜਿਹੜੀ ਗ੍ਰਾਮੀਣ ਡਾਕ ਸੇਵਕ ਹੈ ਅਤੇ ਟੋਟਲ ਪੋਸਟਾਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, ਛੇ ਸੌ ਚੌਂਤੀ ਪੋਸਟਾਂ ਨੇ। ਜਨਰਲ ਦੀਆਂ ਸਭ ਤੋਂ ਵੱਧ ਪੋਸਟਾਂ ਨੇ ਦੋ ਸੌ ਸਤਾਹਠ, ਓ ਬੀ ਸੀ ਦੀ ਇੱਕ ਸੌ ਸੱਤਰ ਪੋਸਟਾਂ ਨੇ, ਪੀ ਡਬਲਿਊ ਡੀ ਏ ਦੀਆਂ ਚਾਰ ਪੋਸਟਾਂ, ਪੀ ਡਬਲਿਊ ਡੀ ਬੀ ਦੀਆਂ ਦੋ ਪੋਸਟਾਂ ਨੇ, ਪੀ ਡਬਲਿਊ ਡੀ ਸੀ ਦੀਆਂ ਛੇ ਪੋਸਟਾਂ ਨੇ ਅਤੇ ਪੀ ਡਬਲਿਊ ਡੀ ਡੀ ਈ ਦੀਆਂ ਇੱਕ ਇੱਕ ਪੋਸਟ ਹੈ। ਐਸ ਸੀ ਦੀ ਪਝੱਤਰ ਪੋਸਟਾਂ ਨੇ, ਐਸ ਟੀ ਲਈ ਚਾਲੀ ਪੋਸਟਾਂ ਨੇ, ਈ ਡਬਲਿਊ ਐਸ ਲਈ ਉਣੱਤਰ ਪੋਸਟਾਂ ਨੇ। ਅਤੇ ਪੇ ਸਕੇਲ ਹੈ ਜਿਹੜਾ ਬੀ ਪੀ ਐਮ ਬਾਰਾਂ ਹਜ਼ਾਰ ਤੋਂ ਚੌਦਾਂ ਹਜ਼ਾਰ ਪੰਜ ਸੌ ਤੱਕ ਹੈ। ਏ ਬੀ ਪੀ ਐਮ ਲਈ ਦਸ ਹਜ਼ਾਰ ਤੋਂ ਬਾਰਾਂ ਹਜ਼ਾਰ ਤੱਕ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਹੈ, ਹਾਈ ਸੈਕੰਡਰੀ ਸਕੂਲ ਜਾਂ ਮੈਟ੍ਰਿਕ ਪਾਸ ਸਰਟੀਫਿਕੇਟ ਹੋਣਾ ਬਹੁਤ ਜ਼ਰੂਰੀ ਹੈ। ਬੇਸਿਕ ਕੰਪਿਊਟਰ ਟ੍ਰੇਨਿੰਗ ਸਰਟੀਫਿਕੇਟ ਸੱਠ ਦਿਨਾਂ ਦਾ ਹੋਣਾ ਜ਼ਰੂਰੀ ਹੈ।
ਤੇ ਅਪਲਾਈ ਇਹ ਆਨਲਾਈਨ ਜਿਹੜੀ ਹੈ ਪੋਸਟ ਹੋਵੇਗੀ। ਇਹਦੇ ਲਈ ਤੁਹਾਨੂੰ S S C mark sheet ਜਿਹੜੀ ਹੈ ਓਰੀਜਨਲ, ਉਹ ਅਪਲੋਡ ਕਰਨੀ ਹੋਵੇਗੀ ਦੋ ਸੌ ਕੇ ਬੀ ਸਾਈਜ਼ ਦੀ, ਅਤੇ ਕੰਪਿਊਟਰ ਸਰਟੀਫਿਕੇਟ ਜਿਹੜਾ ਉਹ ਜੇ ਪੀ ਜੀ ਫਾਰਮੈਟ 'ਚ ਦੋ ਸੌ ਕੇ ਬੀ ਤੱਕ ਅਪਲੋਡ ਹੋਏਗਾ। ਮੈਂਡੇਟਰੀ, ਇਹ ਮੈਂਡੇਟਰੀ ਨਹੀਂ ਹੈ, ਭਾਵ ਕਿ ਜ਼ਰੂਰੀ ਨਹੀਂ ਹੈ, ਅਤੇ ਜੇ ਹੈ ਤਾਂ ਤੁਸੀਂ ਲਾ ਸਕਦੇ ਹੋ। ਕਮਿਊਨਿਟੀ ਸਰਟੀਫਿਕੇਟ ਜਿਹੜਾ ਉਹ ਦੋ ਸੌ ਕੇ ਬੀ ਤੱਕ ਅਪਲੋਡ ਕਰਨਾ ਹੈ। ਫੋਟੋ ਆਪਣੀ ਪੰਜਾਹ ਕੇ ਬੀ ਤੱਕ ਜਾਂ ਦੋ ਸੌ ਇੰਟੂ ਦੋ ਸੌ ਤੀਹ ਪਿਕਸਲ ਤੱਕ, ਅਤੇ ਸਾਈਨ ਜਿਹੜੇ ਆਪਣੇ ਕੀਤੇ ਹੋਏ ਪੰਜਾਹ ਕੇ ਬੀ ਦੇ ਹੋਣੇ ਜ਼ਰੂਰੀ ਨੇ। ਸਰਟੀਫਿਕੇਟ ਡਿਸੇਬਿਲਟੀ ਜੇਕਰ ਹੈ ਕੋਈ ਤਾਂ ਉਹ ਦੋ ਸੌ ਕੇ ਬੀ ਤੱਕ ਅਪਲੋਡ ਹੋਏਗਾ। ਅਤੇ ਅਪਲਾਈ ਕਰਨ ਲਈ ਲਿੰਕ ਜਿਹੜਾ ਤੁਹਾਨੂੰ ਉਹ ਡਿਸਕ੍ਰਿਪਸ਼ਨ 'ਚ ਦਿੱਤਾ ਜਾਏਗਾ, ਅਤੇ ਜਿਹੜੀ ਇਹਦੀ ਡਿਟੇਲ ਹੈ ਪੋਸਟ ਬਾਰੇ, ਉਹ ਤੁਸੀਂ ਉਹ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੇ। ਉੱਥੇ ਜਾ ਕੇ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਪੋਸਟ 'ਤੇ ਚੈੱਕ ਚੈੱਕ ਕਰ ਸਕਦੇ ਹੋ ਡਿਟੇਲ। ਸੋ ਇਹ ਸੀ ਅੱਜ ਦੀ ਸਾਡੀ ਵੀਡੀਓ। ਪਸੰਦ ਆਈ ਹੋਵੇ ਲਾਈਕ ਤੇ ਸ਼ੇਅਰ ਕਰਨਾ ਕਦੇ ਨਾ ਭੁੱਲਣਾ। ਸਾਡੀ ਇਸ ਵੀਡੀਓ ਨੂੰ ਆਪਣੇ WhatsApp group, Facebook group, Instagram ਜਾਂ ਕਿਤੇ ਵੀ ਤੁਸੀਂ ਸੋਸ਼ਲ ਮੀਡੀਆ ਨਾਲ ਜੁੜੇ ਹੋ, ਉੱਥੇ ਤੁਸੀਂ ਇਹਦਾ ਲਿੰਕ ਸ਼ੇਅਰ ਜ਼ਰੂਰ ਕਰੋ, ਤਾਂ ਜੋ ਹਰ ਇੱਕ ਲਈ ਇਹ ਮੌਕਾ ਬਹੁਤ ਗੋਲਡਨ ਚਾਂਸ ਹੈ, ਸੁਨਹਿਰੀ ਮੌਕਾ ਹੈ ਕਿ ਜਿਹੜਾ ਲੋਕਡਾਊਨ ਚੱਲ ਰਿਹਾ ਉਹਦੇ 'ਚ ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਦੇ ਹਾਂ ਅਤੇ ਕੋਈ ਵੀ ਜਿਹੜਾ ਲੋੜਵੰਦ ਹੈ ਉਹਨੂੰ ਇਹ ਜੋਬ ਜਿਹੜੀ ਹੈ ਮਿਲ ਸਕਦੀ ਹੈ ਤੁਹਾਡੀ ਛੋਟੀ ਜਿਹੀ ਕੋਸ਼ਿਸ਼ ਨਾਲ। ਸੋ ਦੋਸਤੋ, ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਰੱਬ ਰਾਖਾ ਜੀ।